ਤਨਖਾਹਾਂ ਨਾ ਮਿਲਣ ਦੇ ਉੱਤੇ ਭੜਕੇ ਪੁੱਡਾ ਦੇ ਸਫਾਈ ਕਰਮਚਾਰੀ।
ਸਾਡੀਆਂ ਤਨਖਾਹਾਂ, ਸਾਡਾ ਬੋਨਸ, ਅਸੀਂ ਮਤਲਬ ਹਰੇਕ ਵਾਰੀ ਇਹਨਾਂ ਤੋਂ ਲੜ ਕੇ ਲੈਂਦੇ ਹਾਂ ਮਤਲਬ।
ਪੁੱਡਾ ਦੇ ਦਫ਼ਤਰ ਦੇ ਬਾਹਰ ਕੂੜੇ ਦਾ ਢੇਰ ਲਗਾ ਕੇ ਕੀਤਾ ਰੋਸ ਪ੍ਰਦਰਸ਼ਨ।
ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਹਾਂ। ਹਰ ਮਹੀਨੇ ਇਹਨਾਂ ਦਾ ਇਹੀ ਕੰਮ ਹੈ ਵੀ ਮਤਲਬ ਕਿ ਤਨਖਾਹ ਇਹ 15-16 ਤੋਂ ਬਾਅਦ ਹੀ ਸਾਨੂੰ ਦਿੰਦੇ ਆ।
ਜੀ। ਜੀ।
10-15 ਦਿਨ ਦੇ ਪੈਸੇ ਲਾਉਣੇ, ਸਾਲ ਤੱਕ ਸਾਡਾ ਬੋਨਸ ਨਹੀਂ ਪਾਇਆ। ਨਾਲੇ ਸਾਨੇ ਕਰੋਨਾ 'ਚ ਵੀ ਕੰਮ ਕਰਿਆ, ਸਾਨੂੰ ਉਹ ਵੀ ਪੈਸੇ ਨਹੀਂ ਮਿਲੇ ਹੈਗੇ।
On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਪਟਿਆਲਾ ਦੇ ਵਿੱਚ ਪੁੱਡਾ ਦੇ ਸਫਾਈ ਕਰਮਚਾਰੀਆਂ ਦੇ ਵੱਲੋਂ ਅੱਜ ਉਸ ਸਮੇਂ ਹੱਲਾ ਬੋਲ ਦਿੱਤਾ ਗਿਆ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀਆਂ ਇਸ ਵਾਰ ਵੀ ਤਨਖਾਹਾਂ ਲੇਟ ਆਉਣਗੀਆਂ, ਜਿਸ ਤੋਂ ਬਾਅਦ ਰੋਸ ਦੇ ਵਿੱਚ ਆਉਂਦੇ ਹੋਏ ਉਹਨਾਂ ਦੇ ਵੱਲੋਂ ਜਿਹੜਾ ਕੂੜੇ ਦਾ ਢੇਰ ਪੁੱਡਾ ਦੇ ਦਫ਼ਤਰ ਦੇ ਬਾਹਰ ਲਗਾ ਦਿੱਤਾ ਜਾਂਦਾ ਤੇ ਤਕਰੀਬਨ 150 ਦੇ ਕਰੀਬ ਜਿਹੜੇ ਸਫਾਈ ਕਰਮਚਾਰੀ ਹੁੰਦੇ ਨੇ ਉਹ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਦੇ ਨੇ ਅਤੇ ਵੱਡੇ ਇਲਜ਼ਾਮ ਲਗਾਉਂਦੇ ਨੇ। ਦੱਸਦੇ ਕਿ ਇਹ ਜਿੰਨੇ ਵੀ ਸਫਾਈ ਕਰਮਚਾਰੀ ਨੇ ਠੇਕੇ ਦੇ ਉੱਤੇ ਕੰਮ ਕਰ ਰਹੇ ਨੇ, ਯਾਨੀ ਕਿ ਇੱਕ ਠੇਕੇਦਾਰ ਦੇ ਕੋਲ ਕੰਮ ਕਰ ਰਹੇ ਨੇ, ਤੇ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਹਰ ਵਾਰ ਇਸ ਤਰ੍ਹਾਂ ਹੀ ਹੁੰਦਾਗਾ ਕਿ ਇਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਨਹੀਂ ਆਉਂਦੀਆਂ, ਜਿਸ ਕਰਕੇ ਕਾਫੀ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਇੱਥੋਂ ਤੱਕ ਕਿ ਕਰੋਨਾ ਕਾਲ ਦੇ ਵਿੱਚ ਕੀਤੇ ਗਏ ਕੰਮ ਦਾ ਵੀ ਹਾਲੇ ਤੱਕ ਜਿਹੜਾ ਪੈਸਾ ਨਹੀਂ ਮਿਲਿਆ ਅਤੇ ਇਸ ਤੋਂ ਇਲਾਵਾ ਜਿਹੜਾ ਦੀਵਾਲੀ ਬੋਨਸ ਆਉਂਦਾਗਾ ਜਾਂ ਹੋਰ ਜਿੰਨੇ ਵੀ ਬੋਨਸ ਇਹਨਾਂ ਦੇ ਲਈ ਆਉਂਦੇ ਨੇ ਉਹ ਵੀ ਹਾਲੇ ਤੱਕ ਨਹੀਂ ਦਿੱਤੇ ਗਏ। ਅਤੇ ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਸਾਡੇ ਘਰ ਪਰਿਵਾਰ ਜਿਹੜਾ ਚਲਾਉਣਾ ਬੜਾ ਹੀ ਮੁਸ਼ਕਿਲ ਹੋ ਜਾਂਦਾ, ਕਿਉਂਕਿ ਬਹੁਤ ਸਾਰੇ ਜਿਹੜੇ ਵਰਕਰ ਅਜਿਹੇ ਹਨ ਜਿਨ੍ਹਾਂ ਦਾ ਗੁਜ਼ਾਰਾ ਹੀ ਸਿਰਫ ਤਨਖਾਹ ਦੇ ਸਿਰ ਤੇ ਚੱਲਦਾਗਾ, ਤਾਂ ਉਹਨਾਂ ਦੇ ਲਈ ਕਾਫੀ ਜ਼ਿਆਦਾ ਮੁਸ਼ਕਿਲ ਦਾ ਕੰਮ ਹੁੰਦਾਗਾ, ਜਿਸ ਕਰਕੇ ਉਹਨਾਂ ਨੇ ਅੱਜ ਇਹ ਰੋਸ ਪ੍ਰਦਰਸ਼ਨ ਕੀਤਾਗਾ ਤੇ ਜਦੋਂ ਤੱਕ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾਗਾ ਕਿ ਸਾਨੂੰ ਜੋ ਅਸੀਂ ਇਸ ਸਮੇਂ ਠੇਕੇ ਦੇ ਉੱਤੇ ਕੰਮ ਕਰ ਰਹੇ ਹਾਂ, ਉਸ ਤੇ ਕਿਹਾ ਕਿ ਜੋ ਠੇਕਾ ਦਿੱਤਾ ਜਾਂਦਾ ਪੁੱਡਾ ਦੇ ਵੱਲੋਂ ਉਸ ਨੂੰ ਤੋੜ ਕੇ ਸਾਨੂੰ ਪੁੱਡਾ ਆਪਣੇ ਅੰਡਰ ਲਵੇ, ਜਾਂ ਤਾਂ ਰੋਜ਼ਾਨਾ ਬੇਸ ਦੇ ਉੱਤੇ ਕੰਮ ਕਰਵਾਇਆ ਜਾਵੇ ਜਾਂ ਸਾਨੂੰ ਪੱਕੇ ਕੀਤਾ ਜਾਵੇ। ਇਹ ਵੀ ਮੰਗ ਉਹਨਾਂ ਦੇ ਵੱਲੋਂ ਰੱਖੀ ਗਈ ਆ ਅਤੇ ਇਸ ਦੇ ਨਾਲ ਹੋਰ ਕੀ ਕੁਝ ਮੰਗਾਂ ਉਹਨਾਂ ਨੇ ਰੱਖੀਆਂ ਨੇ, ਆਓ ਸੁਣਦੇ ਹਾਂ।
ਦਾ ਧਰਨਾ ਜੀ ਪਹਿਲਾਂ ਤਾਂ ਇੱਕ ਤਨਖਾਹਾਂ ਦੇ ਕਰਕੇ ਲਾਇਆ ਤੇ ਇੱਕ ਬਾਕੀ ਨਾ ਸਾਡਾ ਹੋਰ ਇੱਕ ਦਾ ਬੋਨਸ ਦੀਵਾਲੀ ਦਾ ਟਾਈਮ ਸਿਰ ਦਿੰਦੇ ਇਹ।
ਜੀ।
ਤਨਖਾਹ ਤਾਂ ਕਦੇ ਵੀ ਟਾਈਮ ਸਿਰ ਮਿਲੀ ਨਹੀਂ ਹੈਗੀ।
ਜੀ।
ਸਾਨੂੰ ਅੱਕ ਕੇ ਕੰਮ ਕਰਨਾ ਪਿਆ। 2-3 ਦਿਨ ਪਹਿਲਾਂ ਇਹਨਾਂ ਨੂੰ ਦੇ ਦਿੱਤਾ ਸੀ, ਅਸੀਂ ਨੋਟਿਸ ਦੇਣ ਲੱਗੇ ਸੀਗੇ, ਪਰ ਇਹ ਇਹਨਾਂ ਨੇ ਅਖੰਡ ਪਾਠ ਕਰਾਇਆ ਸੀਗਾ, ਉਹਦੇ ਕਰਕੇ ਅਸੀਂ ਚਲੋ ਰੁਕ ਗਏ ਸੀਗੇ।
ਹੂੰ। ਜੀ।
ਇਹ 2 ਦਿਨਾਂ ਦਾ ਸਾਨੂੰ ਟਾਈਮ ਦੇ ਦਿੱਤਾ ਵੀ ਚੱਲ ਸਾਨੂੰ ਇੱਕ ਦਿਨ ਦੇ ਦਿਓ, 2 ਦਿਨ ਦੇ ਦਿਓ, ਪਰ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਤਨਖਾਹ ਨਹੀਂ ਪਈ ਬੰਦੇ ਦੀ ਕਿਸੇ ਕੀ ਵੀ। ਅੱਜ ਹੁਣ ਇਹ ਤਨਖਾਹ ਦੇ ਤਾਂ ਕਾਰਵਾਈ ਕਰ ਰਹੇ ਆ, ਪਰ ਅਜੇ ਤੱਕ ਬੋਨਸ ਦਾ ਕੋਈ ਹੱਲ ਨਹੀਂ ਕਰ ਰਹੇ ਹੈਗੇ।
ਕਿੰਨੇ ਕੁ ਮੁਲਾਜ਼ਮ ਅੱਜ ਹੜਤਾਲ ਤੇ ਹੈਗੇ ਆ ਉਰੇ ਮਤਲਬ?
ਸਾਰੇ ਤਕਰੀਬਨ ਜਿੰਨੇ ਵੀ ਹੈਗੇ ਆਪਣਾ 150 ਮੁਲਾਜ਼ਮ ਹੈ ਜੀ, ਕੱਚੇ ਬੰਦੇ।
ਕਿੰਨੇ ਦਿਨ ਤੱਕ ਰਹੇਗੀ ਇਹ ਹੜਤਾਲ ਤੁਹਾਡੀ ਜੇ ਨਹੀਂ ਮੰਗਾ?
ਇਹ ਤਾਂ ਜਦੋਂ ਤੱਕ ਕੰਮ ਨਹੀਂ ਹੁੰਦਾ ਉਦੋਂ ਤੱਕ ਚੱਲੇਗੀ ਜੀ।
ਕੋਈ ਅਧਿਕਾਰੀਆਂ ਨਾਲ ਹੋਈ ਹੈ ਤੁਹਾਡੀ ਗੱਲ ਕੋਈ?
ਅਧਿਕਾਰੀ ਤਾਂ ਆਏ ਸੀ, ਆਸ਼ਵਾਸਨ ਦੇ ਕੇ ਚਲੇ ਗਏ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਦੁਬਾਰੇ ਮੁੜ ਕੇ ਨਿਕਲੇ ਹੀ ਨਹੀਂ ਬਾਹਰੋਂ ਜੀ।
ਪੂਰੀ ਹਰ ਇੱਕ ਮਹੀਨੇ ਬਾਅਦ ਇਹਨਾਂ ਨੇ ਇਹ ਕੰਮ ਕਰਾਉਣਾ ਹੁੰਦਾ ਹੈ।
ਜੀ।
ਸੱਤਵੇਂ ਮਹੀਨੇ ਦੇ ਨੇ ਜੀ ਤਨਖਾਹ ਇਹ ਪਾਉਂਦੇ ਨਹੀਂ ਹੈਗੇ, ਇਹ ਬੁਲਾ ਲੈਂਦੇ ਨੇ ਉੱਥੇ, ਇਹਨੇ ਮਿੱਠੀ ਮਿੱਠੀ ਗੱਲਾਂ ਕਰਕੇ ਸਾਨੂੰ ਭੇਜ ਦਿੰਦੇ ਆ।
ਇਹਨਾਂ ਦੇ ਘੱਟੋ ਘੱਟ ਜਿਹੜੇ ਗੁਜ਼ਾਰੇ ਹੈ, ਸਿਰਫ 7-8 ਹਜ਼ਾਰ ਤੇ ਇਹਨਾਂ ਦੇ ਨਿਰਭਰ ਹੈ।
ਜੀ।
ਜਦੋਂ ਤੱਕ ਇਹਨਾਂ ਦੀ ਤਨਖਾਹ ਨਹੀਂ ਮਿਲਦੀ, ਇਹਨਾਂ ਦਾ ਰਾਸ਼ਨ ਪਾਣੀ ਜਿਹੜਾ ਵੀ ਹੁੰਦਾ ਉਹ ਬੰਦ ਹੋ ਜਾਂਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤੀ ਹੈ ਜੀ।
ਹਾਂਜੀ।
ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਹਾਂ। ਹਰ ਮਹੀਨੇ ਇਹਨਾਂ ਦਾ ਇਹੀ ਕੰਮ ਹੈ ਵੀ ਮਤਲਬ ਕਿ ਤਨਖਾਹ ਇਹ 15-16 ਤੋਂ ਬਾਅਦ ਹੀ ਸਾਨੂੰ ਦਿੰਦੇ ਆ।
ਜੀ। ਜੀ।
10-15 ਦਿਨ ਦੇ ਪੈਸੇ ਲਾਉਂਦੇ ਆ, ਸਾਲ ਤੱਕ ਸਾਡਾ ਬੋਨਸ ਨਹੀਂ ਪਾਇਆ। ਨਾਲੇ ਸਾਡੇ ਕਰੋਨਾ 'ਚ ਵੀ ਕੰਮ ਕਰਿਆ, ਸਾਨੂੰ ਉਹ ਵੀ ਪੈਸੇ ਨਹੀਂ ਮਿਲੇ ਹੈਗੇ ਗੇ।
ਜੀ।
ਹੈਂ, 8-8,000 ਰੁਪਏ ਸਾਡੀ ਤਨਖਾਹ, ਦੇਖੋ ਸਾਰੇ ਪਰਿਵਾਰਾਂ ਨੂੰ ਬਹੁਤ ਔਖਾ ਹੋਇਆ ਪਿਆ, ਬਹੁਤ ਜ਼ਿਆਦਾ।
ਤੁਹਾਡਾ ਕੀ ਨਾਮ ਹੈ ਜੀ? ਬੋਲੋ ਬੋਲੋ ਬੋਲੋ, ਕੀ ਨਾਮ ਹੈ ਤੁਹਾਡਾ? ਕਿੰਨੇ ਮਹੀਨਿਆਂ ਤੋਂ ਕੰਮ ਕਰ ਰਹੇ ਤੁਸੀਂ ਉਰੇ?
ਸਾਨੂੰ ਤਾਂ ਸਰ ਕਈ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਤਨਖਾਹ ਦਾ ਹਰ ਮਹੀਨੇ ਇਹੀ ਹੁੰਦਾ ਤੁਹਾਡਾ?
ਆਏ ਮਹੀਨੇ ਇਹੀ ਪੰਗਾ ਜੀ।
ਹੁਣ ਤੁਸੀਂ ਹੜਤਾਲ ਤੇ ਚੱਲ ਰਹੇ ਹੋ ਸਾਰੇ?
ਹਾਂਜੀ।
ਹਾਂਜੀ, ਹੜਤਾਲ 'ਤੇ ਜੀ। ਅਸੀਂ ਸਵੇਰ ਦੇ ਬੈਠੇ ਹਾਂ ਜੀ, ਕੋਈ ਸਾਡੀ ਸਾਰ ਨਹੀਂ ਲੈ ਰਿਹਾ ਜੀ, ਕੋਈ ਕੁਛ ਨਹੀਂ ਰਿਹਾ ਸਾਨੂੰ। ਅਸੀਂ ਸਵੇਰ ਦੇ ਬੈਠੇ ਹਾਂ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਾਂ ਬੋਬੀ ਕੁਮਾਰ ਹੈ ਜੀ।
ਹੜਤਾਲ ਚੱਲ ਰਹੀ ਹੈ, ਕੀ ਕਹੋਗੇ ਇਸ ਬਾਰੇ ਤੁਸੀਂ?
ਹੜਤਾਲ ਦਾ ਤਾਂ ਵੀਰੇ ਇੱਦਾਂ ਦੇਖੋ, ਅਸੀਂ ਨਾ ਮਤਲਬ ਘੱਟੋ ਘੱਟ ਵੀ ਸਾਨੂੰ ਇਹਨਾਂ ਨੂੰ ਹਰੇਕ ਚੀਜ਼ ਵਾਸਤੇ ਸਾਨੂੰ ਲਾਰੇ ਲਾਉਂਦੇ ਨੇ।
ਜੀ।
ਸਾਡੀਆਂ ਤਨਖਾਹਾਂ, ਸਾਡਾ ਬੋਨਸ, ਅਸੀਂ ਮਤਲਬ ਹਰੇਕ ਵਾਰੀ ਇਹਨਾਂ ਤੋਂ ਲੜ ਕੇ ਲੈਂਦੇ ਆ, ਮਤਲਬ ਕਦੇ ਨਹੀਂ।
ਜੀ।
ਮਤਲਬ ਅਸੀਂ ਐਕਸ਼ਨ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਅਸੀਂ ਮਤਲਬ ਸਾਰੇ ਅਫਸਰਾਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ ਇੱਕ ਵਾਰੀ।
ਹੂੰ।
ਤਾਂ ਮਤਲਬ ਅਸੀਂ ਜਦੋਂ ਵੀ ਇਹਨਾਂ ਕੋਲੇ ਜਾਂਦੇ ਆ, ਸਾਨੂੰ ਵਿਸ਼ਵਾਸ ਦਵਾ ਕੇ ਅੰਦਰੋਂ ਤੋਰ ਦਿੰਦੇ ਨੇ ਵੀ ਹਾਂ ਵੀ ਤੁਹਾਡੀ ਤਨਖਾਹ ਆ ਜਾਊਗੀ, ਤੁਹਾਨੂੰ 2 ਦਿਨਾਂ ਨੂੰ ਮਿਲ ਜੂਗੀ, ਤੁਹਾਨੂੰ 4 ਦਿਨਾਂ ਨੂੰ ਮਿਲ ਜੂਗੀ। ਸਾਨੂੰ 20 ਨੂੰ, 25 ਨੂੰ ਹਰ ਵਾਰੀ ਹਰ ਇੱਕ ਅਫਸਰ ਲਾਰਾ ਲਾ ਕੇ ਅੰਦਰੋਂ ਕੱਢ ਦਿੰਦਾ ਸਾਨੂੰ। ਤੇ ਅੱਜ ਅਸੀਂ ਅੱਕ ਕੇ, ਘੱਟੋ ਘੱਟ ਸਾਨੂੰ 10-12 ਸਾਲ ਹੋ ਗਏ ਆ, ਮਤਲਬ ਅਸੀਂ ਹਰੇਕ ਵਾਰੀ ਇਹਨਾਂ ਦੀ ਮਤਲਬ ਸਿਰ ਮੱਥੇ ਲੈ ਕੇ ਬਾਹਰ ਨਿਕਲ ਜਾਂਦੇ ਸੀ। ਸਾਨੂੰ ਮਜਬੂਰਨ ਆਹ ਕੰਮ ਕਰਨਾ ਪਿਆ।
ਜੀ।